ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇਸ ਵੇਲੇ ਕਿੱਥੇ ਭਾਈ ਸਾਹਿਬ ਤੇ ਕੀ ਹੋ ਰਿਹਾ ਪਿੱਛੇ ਤੁਹਾਡੇ ਇੱਥੇ ਜਿਹੜੇ ਪਿੱਛੇ ਲੱਗੇ ਹੋ ਕੰਮ ਤੇ ਸਾਡੇ ਸੇਵਾਦਾਰ?
ਹਾਂਜੀ, ਅਸੀਂ ਇਸ ਵੇਲੇ ਅੱਜ ਮੋਗਾ ਜ਼ਿਲ੍ਹੇ ਦੇ ਬੁੱਟਰ ਪਿੰਡ ਦੇ ਵਿੱਚ ਖੜ੍ਹੇ ਹਾਂ, ਜਿੱਥੇ ਪਿਛਲੇ 22-23 ਤਰੀਕ ਨੂੰ ਜਦੋਂ ਭਾਰੀ ਬਾਰਿਸ਼ ਹੋਈ ਸੀ ਤੇ ਮੀਂਹ ਦਾ ਪਾਣੀ ਇਕੱਠਾ ਹੋਣ ਕਰਕੇ ਇਹਨਾਂ ਪਿੰਡਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਸੀ। ਤੇ ਜਿਹੜਾ ਪਿੱਛੇ ਆਪਣੇ ਸੇਵਾਦਾਰ ਕੰਮ ਕਰ ਰਹੇ ਆ, ਉਹ ਅੱਜ ਅਸੀਂ ਮੱਝਾਂ ਦਾ ਚਾਰਾ ਲੈ ਕੇ ਇੱਥੇ ਪਹੁੰਚੇ ਹਾਂ। ਜਿਹੜਾ ਚਾਰਾ ਇਹਨਾਂ ਦਾ ਪਸ਼ੂਆਂ ਦਾ ਸੀ, ਉਹ ਪੈਲੀ ਦੇ ਵਿੱਚ ਪਾਣੀ ਭਰਨ ਕਰਕੇ ਖਰਾਬ ਹੋ ਗਿਆ ਸੀ।
ਅੱਛਾ, ਤੇ ਕਾਫੀ ਬਾਰਿਸ਼ ਪਈ ਇੱਥੇ ਮੇਰੇ ਖਿਆਲ ਪਿਛਲੇ 2 ਦਿਨਾਂ 3 ਦਿਨਾਂ ਵਿੱਚ।
ਹਾਂਜੀ, ਇੱਥੇ ਬਾਰਿਸ਼ ਕਾਫੀ ਉੱਚੇ ਪਿੰਡਾਂ ਤੋਂ ਪਾਣੀ ਇਕੱਠਾ ਹੁੰਦਾ ਹੁੰਦਾ ਇਹਨਾਂ ਪਿੰਡਾਂ 'ਚ ਆਣ ਕੇ ਇਕੱਠਾ ਹੋ ਗਿਆ ਸੀ, ਜਿਹਦੇ ਨਾਲ ਝੋਨੇ ਦਾ ਤੇ ਮੱਕੀ ਦਾ ਬਹੁਤ ਵੱਡਾ ਨੁਕਸਾਨ ਹੋਇਆ ਸੀ। ਤੇ ਇਹਦੇ 'ਚ ਆਪਾਂ ਉਹਨਾਂ ਨੂੰ ਫਸਟ ਦੇ ਵਿੱਚ ਜਿਹੜਾ ਆਪਣੀ ਟੀਮ ਨੇ ਅਸੈਸਮੈਂਟ ਕੀਤੀ 2 ਦਿਨ ਪਹਿਲਾਂ, ਤੇ ਉਹਦੇ ਵਿੱਚ ਇਹਨਾਂ ਪਰਿਵਾਰਾਂ ਦੀ, ਇਹਨਾਂ ਪਿੰਡਾਂ ਦੀ ਰਿਕੁਐਸਟ ਸੀ ਵੀ ਸਾਨੂੰ ਪਸ਼ੂਆਂ ਵਾਸਤੇ ਚਾਰੇ ਦੀ ਜ਼ਰੂਰਤ ਆ, ਤੇ ਉਹ ਚਾਰੇ ਦਾ ਆਪਾਂ ਅੱਜ ਪ੍ਰਬੰਧ ਕਰਕੇ ਇੱਥੇ 2 ਟਰੱਕ ਲੈ ਕੇ ਪਹੁੰਚੇ ਹਾਂ। ਤੇ ਇੱਥੇ 3 ਪਿੰਡਾਂ ਦੇ ਵਿੱਚ ਅਸੀਂ ਚਾਰੇ ਦੀ ਅੱਜ ਜਿਹੜੀ ਆ ਡਿਸਟ੍ਰੀਬਿਊਸ਼ਨ ਕਰਨੀ ਆ। ਤੇ ਸੈਕਿੰਡ ਸਟੈਪ 'ਤੇ ਆਪਾਂ ਜਿਹੜੀ ਪਹਿਲੇ ਦਿਨ ਅਪੀਲ ਕੀਤੀ ਸੀ ਸੰਗਤਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਵੀ ਜਿੱਥੇ ਵੀ ਕਿਸੇ ਕੋਲੋਂ ਪਨੀਰੀ ਹੈਗੀ ਆ, ਸਾਨੂੰ ਉਹ ਪਨੀਰੀ ਦਾ ਦੱਸਿਆ ਜਾਵੇ ਤਾਂ ਕਿ ਆਪਾਂ ਕਿਸੇ ਵੀ ਏਰੀਏ 'ਚ ਹੋਵੇ ਉੱਥੋਂ ਲਿਆ ਕੇ ਤੇ ਇਹਨਾਂ ਕਿਸਾਨਾਂ ਤੱਕ ਪਹੁੰਚਾਈ ਜਾਵੇ। ਉਹਦੇ ਵਿੱਚ ਵੀ ਆਪਾਂ ਨੂੰ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਹੀ ਬਹੁਤ ਵੱਡਾ ਹੁੰਗਾਰਾ ਮਿਲਿਆ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਤੇ ਇਹਨਾਂ ਪਿੰਡਾਂ ਦੇ ਪੈਲੀਆਂ 'ਚ ਜਦੋਂ ਪਾਣੀ ਦਾ ਪੱਧਰ ਥੋੜ੍ਹਾ ਜਿਹਾ ਘਟਦਾ ਵਾ, ਜੇ ਹੋਰ ਬਾਰਿਸ਼ ਨਾ ਹੋਈ ਤੇ ਫਿਰ ਅਸੀਂ ਇੱਥੇ ਜਿਹੜਾ ਵਾ ਉਹਨਾਂ ਨੂੰ ਨੈਕਸਟ ਜਿਹੜੀ ਪਨੀਰੀ ਦੀ ਡਿਸਟ੍ਰੀਬਿਊਸ਼ਨ ਕਰਾਂਗੇ 1-2 ਦਿਨਾਂ ਤੱਕ।
ਅੱਛਾ, ਉਹ ਕੀ ਕਹਿੰਦੇ ਭਈ ਜਿਹੜੇ ਭਈ ਮੀਂਹ ਪਊਗਾ ਕਿ ਨਹੀਂ? ਉਹ ਕੀ ਕਹਿੰਦੇ ਜਿਹੜੇ ਵੈਦਰਮੈਨ ਦੀ ਵੈਦਰ ਰਿਪੋਰਟ ਕੀ, ਮੌਸਮ ਦੀ ਰਿਪੋਰਟ ਕੀ ਆ? ਵੈਦਰ ਕਹਿੰਦੇ ਵੀ ਮੀਂਹ ਪਊਗਾ।
ਮੌਸਮ ਬਾਰਿਸ਼, ਹਾਂਜੀ, ਬਾਰਿਸ਼ ਪੰਜਾਬ ਦੇ ਵਿੱਚ ਹੈਗੀ ਆ, ਕੁਝ ਖੇਤਰਾਂ ਵਿੱਚ ਹੈਗੀ ਆ। ਹੁਣ ਦੇਖੋ ਇਹ ਮੋਗੇ ਦੀ ਵਾਰੀ ਆਉਂਦੀ ਕਿ ਨਹੀਂ, ਬੱਦਲ ਤੇ ਹੁਣ ਵੀ ਹੋਏ ਆ, ਪਰ ਪਤਾ ਨਹੀਂ ਹੁਣ ਇੱਥੇ ਬਾਰਿਸ਼ ਪੈਂਦੀ ਹੈ ਕਿ ਜਾਂ ਹੋਰ ਕਿਸੇ ਏਰੀਏ 'ਚ ਪੈ ਜਾਂਦੀ ਆ। ਜੇ ਇੱਥੇ ਹੋਰ ਬਾਰਿਸ਼ ਵੱਧਦੀ ਆ ਤੇ ਫਿਰ ਪਾਣੀ ਦਾ ਜਿਹੜਾ ਹੋਰ ਮੁਸ਼ਕਲ ਹੋ ਜਾਣਾ ਅੱਗੇ ਝੋਨੇ ਲਾਉਣ ਦਾ ਇਹਨਾਂ ਜ਼ਿਮੀਂਦਾਰਾਂ ਵਾਸਤੇ।
ਤੇ ਇਸ ਵੇਲੇ ਤੁਸੀਂ ਕਹਿੰਦੇ ਜਿੱਦਾਂ ਇਹ ਪਿੰਡਾਂ 'ਚ ਚੱਲੂਗੀ ਮਦਦ ਜਾਂ ਹੋਰ ਵੀ ਪਿੰਡ ਜ਼ਿਆਦਾ ਇਫੈਕਟ ਹੋਏ ਜਾਂ ਜ਼ਿਆਦਾ ਇਹ ਜ਼ਿਆਦਾ ਦੋ ਹੋਏ ਆ?
ਨਹੀਂ, ਜਿਹੜੀ ਇਫੈਕਟ ਹੋਏ ਆ ਨਾ, ਉਹ ਇੱਥੇ 8 ਪਿੰਡਾਂ 'ਚ ਟੋਟਲ ਪਾਣੀ ਪਿਆ ਸੀ, ਪਰ ਉਹਨਾਂ ਪਿੰਡਾਂ ਇਹ ਸਭ ਤੋਂ ਨੀਵੇਂ ਪਿੰਡ ਆ, ਉਹਨਾਂ ਪਿੰਡਾਂ 'ਚੋਂ ਪਾਣੀ ਨਿਕਲਦਾ ਨਿਕਲਦਾ ਇਹਨਾਂ ਪਿੰਡਾਂ ਤੱਕ ਪਹੁੰਚ ਗਿਆ।
ਹਾਂਜੀ ਹਾਂਜੀ
ਉਹਨਾਂ ਪਿੰਡਾਂ 'ਚ ਜਿਹੜੇ ਚਾਰੇ ਦੀ ਨਹੀਂ ਲੋੜ ਪਾਈ ਗਈ, ਨਹੀਂ ਪਿੰਡ ਵੱਲੋਂ ਰਿਕੁਐਸਟ ਆਈ, ਇਹਨਾਂ ਪਿੰਡਾਂ ਦੇ ਵਿੱਚ ਹੁਣ ਪਾਣੀ ਅਜੇ ਵੀ ਇਕੱਠਾ ਵਾ। ਬਾਹਰ ਖੇਤਾਂ ਦੇ ਵਿੱਚ ਆਪਾਂ ਸਵੇਰੇ ਗੇੜਾ ਲਾ ਕੇ ਆਏ ਸਾਂ, ਇੱਥੇ ਪਾਣੀ ਕੱਢਣ ਵਾਸਤੇ ਆਪਾਂ ਪੱਖੇ ਵੀ ਲਾਏ ਆ ਤਾਂ ਕਿ ਝੋਨੇ ਵਾਲੀ ਫਸਲ 'ਚੋਂ ਪਾਣੀ ਕੱਢ ਕੇ ਜੇ ਝੋਨਾ ਬਚ ਜੇ ਤੇ, ਪਰ ਪਾਣੀ ਸਾਰਾ ਇਸ ਇਲਾਕੇ ਵਿੱਚ ਹੀ ਇਕੱਠਾ ਹੋਇਆ ਆਣ ਕੇ।
ਹਾਂ, ਮੈਂ ਦੇਖੇ ਸੀ ਕਈ ਵਾਰ ਵੀਡੀਓ ਆਪ ਦੇਖੇ ਸੀ, ਕਾਫੀ ਉੱਚਾ ਪਾਣੀ ਉੱਥੇ ਤੇ ਸਾਰਾ ਕੁਝ ਦਾ ਫਸਲਾਂ ਦਾ ਝੋਨਾ ਸਾਰਾ ਕੁਝ ਵਿੱਚ ਹੀ ਡੁੱਬ ਗਿਆ। ਪਰ ਮੇਰਾ ਖਿਆਲ ਜਿੱਦਾਂ ਤੁਸੀਂ ਪਾਣੀ ਦੇ ਪੰਪ ਵੀ ਲਾਓਗੇ ਤਾਂ ਵੀ ਬਹੁਤ ਔਖਾ ਹੋਊਗਾ, ਜਿੰਨਾ ਪਾਣੀ ਖੜਾ ਇਸ ਵੇਲੇ ਫਸਲ ਬਚੂ ਨਹੀਂ। ਪਰ ਜਿਹੜੇ ਫਸਲਾਂ ਦੀ ਜਿਹੜੇ ਛੋਟੇ ਕਿਸਾਨ ਜਿਹੜੇ ਥੋੜ੍ਹੀ ਥੋੜ੍ਹੀ ਜ਼ਮੀਨ ਆ, ਮੇਰੇ ਖਿਆਲ ਉਹਦੇ ਲਈ ਵੀ ਅਸੀਂ ਕੁਛ ਕਰਾਂਗੇ ਨਾ ਮਗਰੋਂ। ਇੱਕ ਤਾਂ ਪਨੀਰੀ ਹੋ ਗਈ, ਹੋਰ ਵੀ ਕਰਾਂਗੇ।
ਹਾਂਜੀ, ਉਹਨਾਂ ਲਈ ਕਰਾਂਗੇ। ਹਾਂਜੀ, ਪਨੀਰੀ ਆ ਜਿਹੜਾ ਪਾਣੀ ਬਹੁਤ ਜ਼ਿਆਦਾ ਵਾ, ਪਰ ਸਾਡੀ ਕੋਸ਼ਿਸ਼ ਆ ਵੀ ਚਲੋ ਜੇ ਪੱਖੇ ਲਾਇਆ ਥੋੜ੍ਹਾ ਬਹੁਤਾ ਨਿਕਲ ਜੇ ਤੇ ਸ਼ਾਇਦ ਝੋਨੇ ਦਾ ਬਚਾਅ ਹੋ ਜੇ, ਕਿਉਂਕਿ ਇਸ ਏਰੀਏ ਵਿੱਚ ਅਗੇਤਰੀ ਝੋਨੇ ਦੀ ਬਿਜਾਈ ਹੋਈ ਆ, ਜਿਨ੍ਹਾਂ ਨੂੰ ਇਹਨਾਂ ਨੇ ਪਤਾ ਕੀਤਾ ਜ਼ਿਮੀਂਦਾਰਾਂ ਕੋਲ ਖਾਦਾਂ, ਸਪਰੇਆਂ, ਦਵਾਈਆਂ ਸਾਰਾ ਕੁਝ ਪੈ ਗਿਆ। ਤਕਰੀਬਨ 45 ਦਿਨ ਹੋ ਗਏ ਝੋਨਾ ਲੱਗੇ ਨੂੰ, ਤੇ ਅੱਜ ਇਹਨਾਂ ਦਾ ਝੋਨਾ ਫਿਰ ਦੁਬਾਰਾ ਮਰ ਗਿਆ ਵਾ, ਫਿਰ ਜ਼ੀਰੋ ਤੋਂ ਸਟਾਰਟ ਕਰਨਗੇ। ਤੇ ਇਹੋ ਹੀ ਸਾਡੀ ਕੋਸ਼ਿਸ਼ ਆ ਵੀ ਜੇ ਪੱਖੇ ਲਾਇਆ ਥੋੜ੍ਹਾ ਬਹੁਤਾ ਪਾਣੀ ਨਿਕਲ ਜੇ ਤਾਂ ਕਿ ਉਹ ਜਿਹੜਾ 45 ਦਿਨਾਂ ਦੀ ਇਹਨਾਂ ਦੀ ਮਿਹਨਤ ਆ ਉਹਦਾ ਫਿਰ ਨੂੰ ਬਚ ਜੇ।
ਨਹੀਂ, ਬਹੁਤ ਧੰਨਵਾਦ ਸਾਡੇ ਸਾਰਿਆਂ ਵੱਲੋਂ ਤੁਹਾਡੀ ਸਾਡੀ ਟੀਮ ਦਾ। khalsa aid India team ਬਹੁਤ ਵੱਡੀ ਤੌਰ ਤੇ ਸੇਵਾ ਕਰ ਰਹੇ ਪੰਜਾਬ ਦੇ ਵਿੱਚ, ਵੱਡੇ ਵੱਡੇ ਪ੍ਰੋਜੈਕਟ ਚੱਲ ਰਹੇ ਆ। ਭਾਈ ਦਵਿੰਦਰ ਸਿੰਘ ਨੇ ਉੱਥੇ ਲੀਡ ਆ ਪੰਜਾਬ ਦੇ ਇੰਡੀਆ ਦੇ ਵਿੱਚ। ਤੇ ਤੁਹਾਡਾ ਬਹੁਤ ਧੰਨਵਾਦ ਸੇਵਾਦਾਰਾਂ ਦਾ। ਕੋਈ ਹੋਰ ਤਾਂ ਨਹੀਂ ਅਪੀਲ ਕਰਨੀ ਚਾਹੁੰਦੇ ਜਾਂ ਚੀਜ਼ ਦੀ ਜਾਂ ਸੇਵਾਦਾਰਾਂ ਦੀ ਕੋਈ ਹੈਲਪ ਦੀ? ਉਹਦਾ ਸਾਰਾ ਕੁਝ ਠੀਕ ਹੈ ਇਸ ਵੇਲੇ?
ਅਸੀਂ ਅਪੀਲ ਇਹੋ ਹੀ ਕਰਨਾ ਚਾਹੁੰਦੇ ਹਾਂ ਵੀ ਇਸ ਪ੍ਰੋਜੈਕਟ ਦੇ ਵਿੱਚ ਸੰਗਤ ਨੇ ਸਹਿਯੋਗ ਕਰਨਾ ਵਾ ਤੇ ਥੱਲੇ ਦਿੱਤੇ ਲਿੰਕ ਤੇ ਉਹਨੂੰ ਕਲਿੱਕ ਕਰਕੇ ਇਸ ਪ੍ਰੋਜੈਕਟ ਨੂੰ ਸਪੋਰਟ ਕਰ ਸਕਦੇ ਆ। ਤੇ ਜੇ ਕਿਸੇ ਕੋਲ ਪਨੀਰੀ ਅਜੇ ਵੀ ਹੈਗੀ ਆ ਤੇ ਉਹ ਸਾਨੂੰ ਇਹਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ। ਅਸੀਂ ਥੱਲੇ ਨੰਬਰ ਵੀ ਸ਼ੇਅਰ ਕਰਾਂਗੇ ਤਾਂ ਕਿ ਉਹ ਸਾਡੇ ਨਾਲ ਸੰਪਰਕ ਕਰਨ ਤੇ ਅਸੀਂ ਉਹਨਾਂ ਨੂੰ ਪਨੀਰੀ ਲਿਆ ਕੇ ਇਹਨਾਂ ਜ਼ਿਮੀਂਦਾਰਾਂ ਤੱਕ ਦੇ ਸਕੀਏ।
ਹਾਂਜੀ ਸੰਗਤ ਜੀ, ਤੁਸੀਂ ਸੁਨੇਹਾ ਸੁਣ ਲਿਆ ਭਾਈ ਦਵਿੰਦਰ ਸਿੰਘ ਹੋਣਾਂ ਤੋਂ। ਭਾਈ ਪਿੱਛੇ ਲਿੰਕ ਵੀ ਲੱਗੀ ਹੋਆ, ਡੋਨੇਸ਼ਨ ਤੁਹਾਡੇ ਦਾਨ ਦੀ ਵੀ ਲੋੜ ਹੁੰਦੀ, ਵੱਡੇ ਪ੍ਰੋਜੈਕਟ ਚੱਲਦੇ ਪੰਜਾਬ 'ਚ, ਹੋਰ ਵੀ ਪ੍ਰੋਜੈਕਟ ਚੱਲਦੇ ਆ ਵੀ ਚੱਲਦਾ, ਤੇ ਜਿਹੜੀ ਪਨੀਰੀ ਦੀ ਵੀ ਅਪੀਲ ਆ, ਤੇ ਤੁਸੀਂ ਜ਼ਰੂਰ ਅੱਗੇ ਆ ਕੇ ਜਿੰਨੀ ਮਦਦ ਕਰ ਸਕਦੇ ਕਰਿਓ। ਦਵਿੰਦਰ ਸਿੰਘ ਜੀ, ਸਾਨੂੰ ਤੁਸੀਂ ਅਪਡੇਟ ਕਰਦੇ ਰਹਿੰਦੇ ਆ ਫੋਕਸ punjab ਤੇ ਤੇ khalsa Aid ਤੇ ਵੀਡੀਓ ਪਾਈ ਜਾਂਦੇ, ਫੋਟੋਆਂ ਪਾਈ ਜਾਂਦੇ, ਸਾਨੂੰ ਬਹੁਤ ਤੁਹਾਡਾ ਧੰਨਵਾਦ। ਤੇ ਸਾਡੇ ਵੱਲੋਂ ਵੀ ਅਰਦਾਸਾਂ ਕਰਦੇ ਪਈ ਮੀਂਹ ਹੋਰ ਨਾ ਪਵੇ ਤੇ ਜਿਹੜੇ ਕਿਸਾਨ ਆ ਆਪਣੇ ਨੂੰ ਮੁੜ ਕੇ ਫੇਰ ਚੱਕ ਕੇ ਆਪਣੇ ਪੈਰਾਂ ਤੇ ਖੜੇ ਹੋਣ। ਤੁਹਾਡਾ ਬਹੁਤ ਧੰਨਵਾਦ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਠੀਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੰਗਤ ਜੀ, ਜੋ ਤੁਸੀਂ ਦੇਖਿਆ ਵੀ ਸਾਡੀ ਟੀਮ ਮੁੜ ਕੇ ਇੱਕ ਵਾਰ ਫੇਰ ਮੋਹਰੇ ਹੋ ਗਈ ਪੰਜਾਬ ਦੇ ਜਿੱਥੇ ਵੀ ਲੋੜ ਸੀਗੀ। ਹੁਣ ਮੋਗੇ ਏਰੀਆ ਜਿੱਥੇ ਬਹੁਤ ਬਾਰਿਸ਼ ਪਈ ਆ ਭਾਰੀ, ਉੱਥੇ ਕਿਸਾਨਾਂ ਨੂੰ ਲੋੜ ਆ, ਸਾਡੀ ਟੀਮ ਪਹੁੰਚੀ ਹੋਆ। ਤੁਹਾਡੇ ਕਰਕੇ, ਤੁਹਾਡੇ ਪਿਆਰ ਨਾਲ, ਤੁਹਾਡੇ ਦਾਨ ਨਾਲ ਇਹ ਸੇਵਾ ਚੱਲ ਰਹੀ ਆ। ਤੁਸੀਂ ਸਾਨੂੰ ਸਪੋਰਟ ਕਰਦੇ ਰਹੋ, ਨਾਲ ਖੜੇ ਰਹੋ। ਜਿੱਥੇ ਵੀ ਸਾਡੀਆਂ ਟੀਮਾਂ ਦੀ ਲੋੜ ਹੁੰਦੀ ਅਸੀਂ ਪਹੁੰਚਦੇ ਹਾਂ। ਸਪੈਸ਼ਲੀ ਜਿਹੜੇ ਸਾਡੇ ਕਿਸਾਨ ਭੈਣ ਭਰਾ, ਅਸੀਂ ਖਾਲਸਾ ਬਿਲਕੁਲ ਪਹਿਲਾਂ ਉਹਨਾਂ ਕੋਲ ਪਹੁੰਚਦੇ ਹਾਂ। ਤੇ ਸਾਡੇ ਹੋਰ ਵੀ ਵੱਡੇ ਵੱਡੇ ਪ੍ਰੋਜੈਕਟ ਚੱਲਦੇ ਆ। ਥੱਲੇ ਡੋਨੇਸ਼ਨ ਦੀ ਲਿੰਕ ਆ, ਤੁਹਾਡੇ ਦਾਨ ਦੀ ਲਿੰਕ ਪਾਈ ਹੋ ਆ। ਜੇ ਤੁਸੀਂ ਪੰਜਾਬ ਰਹਿੰਦੇ ਆ, ਇੰਡੀਆ 'ਚ ਰਹਿੰਦੇ ਆ, ਤੁਸੀਂ ਉੱਥੇ ਡਾਇਰੈਕਟ ਪਾ ਸਕਦੇ। ਜੇ ਬਾਹਰੋਂ ਪੈਸੇ ਉਹਦੇ ਵਿੱਚ ਤੁਸੀਂ ਪਾ ਨਹੀਂ ਸਕਦੇ, ਕਿਉਂਕਿ ਇੰਡੀਆ 'ਚ ਜਿਹੜੇ ਬਾਹਰ ਦੇ ਪੈਸੇ ਤੁਸੀਂ ਦੇਸਾਂ ਪ੍ਰਦੇਸਾਂ 'ਚੋਂ ਉਹ ਅਕਾਊਂਟ ਸਿੱਧੇ ਨਹੀਂ ਪਾ ਸਕਦੇ, ਪਰ ਜੇ ਇੰਡੀਆ 'ਚ ਪੰਜਾਬ 'ਚ ਰਹਿੰਦੇ ਵਿੱਚ ਤੁਸੀਂ ਡੋਨੇਸ਼ਨ ਕਰ ਸਕਦੇ। ਸੋ ਤੁਹਾਡਾ ਬਹੁਤ ਧੰਨਵਾਦ ਤੁਹਾਡਾ ਸਾਡੇ ਪਿਆਰ ਦਾ ਤੇ ਤੁਹਾਡੀ ਸਪੋਰਟ ਦਾ। ਅਰਦਾਸਾਂ ਵੀ ਕਰੋ ਕਿ ਉਹ ਜਿਹੜੇ ਕਿਸਾਨ ਇਸ ਵੇਲੇ ਆਪਣੇ ਕਾਫੀ ਮਾੜੇ ਸਮੇਂ 'ਚ ਫਸੇ ਹੋ ਆ, ਉਹ ਵੀ ਚੜ੍ਹਦੀ ਕਲਾ 'ਚ ਰਹਿਣ, ਤੇ ਜਿੰਨਾ ਵੀ ਅਸੀਂ ਕਰ ਸਕਦੇ ਤੁਹਾਡੇ ਸਪੋਰਟ ਨਾਲ ਕਰੀ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।